ਅਸੀਂ ਹੁਣ ਇਸ ਟਾਈਮ ਫਿਰਦੇ ਹਾਂ ਜੀ mohali citycentre। ਦੋਸਤੋ, ਆਪਾਂ ਇਹਦੀ ਵੀਡੀਓ ਪਾਈ ਸੀ, ਉਦੋਂ ਆਪਾਂ ਨੂੰ ਪਤਾ ਨਹੀਂ ਸੀ ਕੀ ਚੀਜ਼ ਹੈ। ਇਹਨਾਂ ਥੱਲੇ ਫੋਟੋ ਫੋਟੋ ਖਿੱਚੀ ਹੋਈ ਨਾ ਤੁਹਾਨੂੰ ਬਈ, ਬਹੁਤ ਸੋਹਣੀ ਆਉਂਦੀ ਹੈ ਕਿ ਨਹੀਂ?
ਹਾਂਜੀ।
ਹਨਾ, ਬੰਦੇ ਦੀ ਸ਼ਕਲ ਹੀ ਚੇਂਜ ਕਰ ਦਿੰਦੀਆਂ। ਸੱਚੀ ਗੱਲ ਹੈ ਨਾ ਇਹ?
ਹਾਂ।
ਖੰਜੂਰਾਂ ਵੇਖ ਕੇ ਮੈਨੂੰ ਪਿੰਡ ਬਾਦਲ ਦੀ ਯਾਦ ਆ ਜਾਂਦੀ ਹੈ ਤੇ ਪਿੰਡ ਬਾਦਲ ਤੋਂ ਮੈਨੂੰ ਯਾਦ ਆ ਜਾਂਦੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ। ਤਰੱਕੀ ਦਾ ਦੂਜਾ ਨਾਂ ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ, ਬਾਦਲ। ਕੱਲ੍ਹ ਨੂੰ ਵੀ ਖਰਾਬ ਦੱਸੀ ਜਾਂਦੇ, ਪਰਸੋਂ ਵੀ ਬੱਦਲ ਪੂਰਾ ਭੈੜਾ ਬਣਿਆ ਆ। ਸੋਨੂ ਬਾਈ ਖੁਦ ਆਪ ਐਡੇ ਮਹਾਨ ਬੰਦੇ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਨਾਲ ਜਾ ਰਹੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਹੇ ਹਾਂ ਸੋਨੂ ਬਾਈ ਤੁਹਾਡਾ।
ਹਾਂਜੀ ਹਾਂਜੀ।
ਬਾਈ ਵਰਗੇ ਹੈਗੇ ਰਾਜਪੁਰੇ ਦੇ ਤੇ ਹੁਣ ਅਸੀਂ ਕੱਢਦੇ ਹਾਂ ਕੋਈ ਰਿਸ਼ਤੇਦਾਰੀ। ਸਕੂਲ ਵੇਖੋ ਯਾਰ ਤੁਸੀਂ, ਬੜਾ ਤਕੜਾ ਪੈਲਸ ਵਰਗਾ ਸਕੂਲ ਹੈ ਰੁਦਰਾ। ਰੇਟ ਵੀ ਇਹਨਾਂ ਜਾਇਜ਼ ਆਇਆ ਨਹੀਂ ਵੀ ਚੀਜ਼ ਵੇਖ ਕੇ ਡਰਨ ਵਾਲੀ ਗੱਲ ਨਹੀਂ। ਇਹ ਹੈਗੀ ਵਾਈਫਾਈ ਤੇ ਚੱਲਣ ਵਾਲੀ ਸੁੱਚ। ਕਿੰਨੀਆਂ ਸੁੱਚਾਂ ਹੈ ਤੇ ਉਹ ਕਿੰਨੇ ਲੈਂਪ ਪਏ ਆ ਉਹ ਦੇਖੋ। ਤੇ ਚਾਰ ਹੀ ਸੁੱਚਾਂ ਇਹਦੇ ਆ। ਇਹ ਮਤਲਬ ਐ ਵੱਡੀ ਹੈ ਥੋੜੀ ਜਿਹੀ, ਉਹ ਪਾਵਰ ਵਾਲੀ ਹੈ, ਟੱਚ ਵਾਲਾ ਕੰਮ ਹੈ। ਆ ਪੱਖੇ ਵੀ ਰਿਮੋਟ ਤੇ ਹੈ। ਹੁਣ ਗਾਂਹ ਨੂੰ ਪਤਾ ਨਹੀਂ ਕੀ ਕੁਛ ਰਿਮੋਟ ਤੇ ਆ ਜਾਊਗਾ। ਅਮਰੀਕਾ ਵਾਲੇ ਵਰਲਡ ਟ੍ਰੇਡ ਸੈਂਟਰ ਦਾ ਨਾਂ ਤਾਂ ਸੁਣਿਆ ਹੀ ਹੋਣਾ, ਕਹਿੰਦੇ ਆ ਵੀ ਇਹ ਬਿਲਡਿੰਗ ਉਹਨਾਂ ਦੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਮੌਸਮ ਖਰਾਬ ਹੋ ਸਕਦਾ ਅਗਲੇ ਦਿਨ। ਆਹ ਦੇਖ ਲਓ, ਕੱਲ੍ਹ ਨੂੰ ਵੀ ਖਰਾਬ ਦੱਸੀ ਜਾਂਦੇ, ਪਰਸੋਂ ਵੀ ਬੱਦਲ ਪੂਰਾ ਭੈੜਾ ਬਣਿਆ ਆ। ਹੋ ਸਕਦਾ ਹੈ mohali ਵਾਲੀ ਸਾਈਡ ਪਈ ਵੀ ਜਾਂਦਾ ਹੋਵੇ, ਸੱਤ ਫੇਸ ਵਾਲੀ ਸਾਈਡ। ਅਸੀਂ 109 ਸੈਕਟਰ 'ਚ ਹਾਂ, Chandigarh ਵਾਲੀ ਸਾਈਡ ਪੈਂਦਾ ਹੋਊਗਾ ਮੇਰੇ ਹਿਸਾਬ ਨਾਲ। ਤੇ ਬਾਕੀ ਥੋੜ੍ਹੇ ਚਿਰ 'ਚ ਆ ਜਾਊਗਾ, ਕਿਉਂਕਿ ਇਹਨਾਂ ਤਾਂ ਉੱਡ ਕੇ ਆਉਣਾ, ਇਹਨਾਂ ਨੇ ਕਿਹੜਾ ਸੜਕ ਸੜਕ ਆਉਣਾ। ਤੇ ਵਧੀਆ ਆ ਜੇ ਤਾਂ। ਵੈਸੇ ਇਹ ਤੋਂ ਪਹਿਲਾਂ ਗਰਮੀ ਬਹੁਤ ਸੀ, ਹੁਮਸ ਬਹੁਤ ਜ਼ਿਆਦਾ ਹੋਈ ਪਈ ਸੀ, ਗੱਲਾਂ ਹੀ ਛੱਡ ਦਿਓ। ਤੁਸੀਂ ਵੇਖ ਹੀ ਲਓ ਵੀ ਕਿੰਨਾ ਜ਼ਿਆਦਾ ਮਤਲਬ ਤੱਤਾ ਮੌਸਮ ਹੋਊਗਾ, ਧੁੱਪ ਕਿੰਨੀ ਤੇਜ਼ ਹੈ। ਉਮੀਦ ਕਰਦੇ ਹਾਂ ਵੀ ਮੀਂਹ ਆਵੇ ਤੇ ਗਰਮੀ ਤੋਂ ਰਾਹਤ ਮਿਲੇ। ਪਰ ਇੱਕ ਰਿਕੁਐਸਟ ਹੋਰ ਕਰਦੇ ਹਾਂ ਪਰਮਾਤਮਾ ਅੱਗੇ, ਰੱਬ ਅੱਗੇ, ਜੇ ਸੁਣ ਲਏ ਤਾਂ ਵੀ ਅੱਜ ਅੱਜ ਪਾ ਲੇ, ਕੱਲ੍ਹ ਨੂੰ ਮਾੜਾ ਮੋਟਾ ਪਾ ਲੇ, ਉਸ ਤੋਂ ਬਾਅਦ ਇੱਕ ਦਿਨ ਨਾ ਪਾਵੇ, ਫਿਰ ਜਿੰਨਾ ਮਰਜ਼ੀ ਪਾ ਲੇ, ਕਿਉਂਕਿ ਲੈਂਟਰ ਪੈਣਾ। ਚਲੋ ਦੇਖਦੇ ਹਾਂ ਬਾਕੀ ਪਰਮਾਤਮਾ ਦੇ ਰੰਗ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੰਮ ਚੱਲੀ ਜਾਂਦਾ ਹੈ, ਲੈਂਟਰ ਦੀ ਫੁੱਲ ਤਿਆਰੀ ਹੈ।
ਤੇ ਸੋਨੂ ਬਾਈ ਸਾਨੂੰ ਕਦੋਂ ਦੇ ਲਾਂਭੇ ਦੇਈ ਜਾਂਦੇ ਸੀ ਵੀ ਤੁਸੀਂ ਦਵਾ ਦਵ ਬਈ ਬਿਜਲੀ ਦਾ ਸਮਾਨ ਲੈ ਕੇ ਆਓ, ਵੀ ਮੈਂ ਫਿਟਿੰਗ ਕਰਨੀ ਹੈ। ਅੱਜ ਫਿਰ ਸੋਨੂ ਬਾਈ ਖੁਦ ਆਪ ਐਡੇ ਮਹਾਨ ਬੰਦੇ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਨਾਲ ਜਾ ਰਹੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਹੇ ਹਾਂ ਸੋਨੂ ਬਾਈ ਤੁਹਾਡਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਕਿਹੜੇ ਸੈਕਟਰ ਜਾ ਰਹੇ ਹਾਂ ਜੀ?
ਆਪਾਂ Mohali city centre, Aero city.
ਤੇ ਉੱਥੇ ਸਮਾਨ ਵਧੀਆ ਮਿਲਦਾ ਬਾਈ?
ਹਾਂਜੀ।
Quality best?
Quality best, rate genuine.
ਜਮਾਂ।
ਹਾਂਜੀ।
ਤੇ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਂਦਾ ਉੱਥੇ?
A to Z।
ਭਾਵੇਂ ਆਪਾਂ ਮਤਲਬ ਪਾਈਪਿੰਗ ਲੈਣੀ ਹੈ ਜਾਂ ਆਪਾਂ ਕੋਈ ਸਵਿਚ ਵਗੈਰਾ ਲੈਣੀ, ਸਭ ਕੁਝ?
ਜੋ ਮਰਜੀ, ਪਾਈਪਿੰਗ, ਫੈਂਸਿੰਗ, Light, ਝੂਮਰ, ETC, ਜੋ ਵੀ।
ਅੱਛਾ, ਜੋ ਮਰਜ਼ੀ ਸਭ ਕੁਝ ਮਿਲਦਾ A to Z.
A to Z, ਹਾਂ।
ਘਰ ਦੇ ਮਤਲਬ ਡਿਜ਼ਾਈਨਿੰਗ ਵਾਸਤੇ ਚਾਹੀਦਾ ਜਾਂ ਕੁਛ ਹੀ ਚਾਹੀਦਾ ਆਪਾਂ ਨੂੰ?
ਜੋ ਮਰਜੀ, A to Z।
ਠੀਕ ਹੈ। ਤੇ ਕਿੰਨੇ ਟਾਈਮ ਤੁਸੀਂ ਨਿਬੇੜ ਦੋਗੇ ਕੰਮ ਜੀ ਕੋਠੀ ਦਾ?
ਸਾਡਾ ਉਹ ਤਾਂ ਇੱਕ ਸਾਲ 'ਚ ਹੋ ਜਾਊਗਾ।
ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਜਿਹੜੀ ਫਿਟਿੰਗ ਉਹ ਕਰੋਗੇ?
ਹਾਂਜੀ।
ਸੱਚੀ? ਅੱਛਾ, ਨਹੀਂ ਉਵੇਂ ਨਹੀਂ, ਦੂਜਾ ਨਾ ਮੈਂ ਮਤਲਬ ਹਾਂ ਲੈਂਟਰ ਇੱਕ ਦਿਨ।
ਲੈਂਟਰ ਵਾਲਾ ਇੱਕ ਦਿਨ 'ਚ, ਇੱਕ ਦਿਨ।
ਅੱਛਾ, ਲੈਂਟਰ ਵਾਲਾ ਇੱਕ ਦਿਨ ਚ। ਜਿਹੜਾ ਦੂਜਾ ਹੁੰਦਾ ਪਾਈਪਾਂ ਸ਼ੈਪਾਂ ਵਾਲਾ ਕੰਮ, ਉਹ ਤੇ ਟਾਈਮ ਲੱਗਦਾ।
ਉਹ 'ਚ ਹਫਤਾ 10 ਦਿਨ। ਸਾਲ A to Z finishing ਵਾਲਾ ਬਾਈ।
ਅੱਛਾ ਅੱਛਾ, ਸਾਰਾ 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 ਹਾਂ ਹਾਂ ਹਾਂ,
A to Z ਵੀ ਜਿਵੇਂ ਹੁਣ ਕੀਤਾ ਸਾਲ ਤੇ ਹੀ ਜਾ ਵੜੂ ਗੱਲ।
ਟਾਇਲ ਵਾਲਾ ਵੀ ਆਊਗਾ, ਪਲਸਤਰ ਵਾਲਾ ਵੀ ਆਊਗਾ, ਪੇਂਟਰ ਵੀ
ਨਹੀਂ ਨਹੀਂ, ਸਹੀ ਗੱਲ।
ਉਦੋਂ ਬਾਅਦ ਲੱਗੂਗਾ।
ਅੱਛਾ, ਉਹ ਮੈਂ ਸਮਝ ਗਿਆ, ਸਮਝ ਗਿਆ।
ਆਊਗਾ, ਭਾਈ ਜੀ ਨੇ ਫਿਨਿਸ਼ ਆਣਾ ਵੀ ਹੈ ਖੁਦ।
ਵੀ ਮਤਲਬ ਜਿਵੇਂ ਆਪਾਂ ਅੱਜ ਸ਼ੁਰੂ ਕਰਦੇ ਹਾਂ, ਬਾਅਦ ਚ ਜਿਵੇਂ ਕਿਸ਼ਤਾਂ ਲੱਗਦੀਆਂ, ਕਦੇ ਅੱਜ ਲੱਗ ਗਏ, ਕਦੇ ਮਹੀਨੇ ਨੂੰ ਲੱਗ ਗਏ, ਉਵੇਂ ਹੋਣੇ ਤੁਸੀਂ। ਓਕੇ ਓਕੇ ਓਕੇ, ਠੀਕ ਹੈ ਸੋਨੂੰ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਦੋਸਤੋ, ਆਪਾਂ ਇਹਦੀ ਵੀਡੀਓ ਪਾਈ ਸੀ, ਉਦੋਂ ਆਪਾਂ ਨੂੰ ਪਤਾ ਨਹੀਂ ਸੀ ਕੀ ਚੀਜ਼ ਹੈ ਇਹ। ਹੁਣ ਸੋਨੂੰ ਬਾਈ ਨੇ ਦੱਸਿਆ ਆਪਾਂ ਨੂੰ ਵੀ ਇਹ HDFC ਦੀ ਬਿਲਡਿੰਗ ਹੈ। ਇੱਕ ਬਿਲਡਿੰਗ ਆਹ, ਇੱਕ ਪਿੱਛੇ ਰਹਿ ਗਈ ਇਹਨਾਂ ਦੀ। ਵੈਸੇ ਤਾਂ ਇਹਨਾਂ ਦਾ ਬਹੁਤ ਵੱਡਾ ਇੱਥੇ ਸਿਸਟਮ ਹੈ।
ਜਨਰਲ ਆਫਿਸ ਹੈ।
ਹਾਂ, ਤੇ ਆਹ ਦੇਖੋ ਤੁਸੀਂ, Mohali ਸ਼ਹਿਰ ਦੇ ਵਿੱਚ ਵੀ ਨਾ ਹੁਣ ਨਵੀਆਂ ਨਵੀਆਂ ਬਿਲਡਿੰਗਾਂ ਬਣੀ ਜਾਂਦੀਆਂ, ਅਜੀਬੋ ਗਰੀਬ। ਦੇਖੋ ਤੁਸੀਂ, ਵਾਹ ਜੀ ਵਾਹ, ਕਿਆ ਨਜ਼ਾਰਾ ਹੈ। ਬਾਕੀ ਅਸੀਂ ਪਹੁੰਚ ਗਏ ਏਅਰਪੋਰਟ road ਤੇ, ਤੇ ਬਸ ਲਗਭਗ 5-7 ਮਿੰਟਾਂ 'ਚ ਪਹੁੰਚ ਜਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਉੱਥੋਂ ਦੀ ਮਾਰਕੀਟ। ਲਓ ਜੀ, ਅਸੀਂ ਪਹੁੰਚ ਹੀ ਗਏ ਤੇ ਆਹ ਦੁਕਾਨ ਤੇ ਜਾਣਾ ਸੀ ਸੋਨੂ ਬਾਈ ਵਰਗਿਆਂ ਨਾਲ, ਤੇ ਬਾਈ ਵਰਗੇ ਹੈਗੇ ਰਾਜਪੁਰੇ ਦੇ। ਤੇ ਹੁਣ ਅਸੀਂ ਕੱਢਦੇ ਹਾਂ ਕੋਈ ਰਿਸ਼ਤੇਦਾਰੀ, ਵੇਖਦੇ ਹਾਂ। ਬਾਕੀ ਸੁਣਿਆ ਹੈ ਰਾਜਪੁਰੇ ਦੇ ਇਹ ਆ ਜਾਂ ਉਹ ਹੈ, ਚੱਲ ਜਿਹੜੇ ਵੀ ਹੋਏ ਅਸੀਂ ਰਿਸ਼ਤੇਦਾਰੀ ਕੱਢਾਂਗੇ। ਦੋ ਦੁਕਾਨਾਂ ਇੱਥੇ, ਤੇ ਬਾਕੀ ਉਹ ਸਾਹਮਣੇ ਆ ਗਿਆ ਸਕੂਲ। ਸਕੂਲ ਵੇਖੋ ਯਾਰ ਤੁਸੀਂ, ਬੜਾ ਤਕੜਾ ਪੈਲਸ ਵਰਗਾ ਸਕੂਲ ਹੈ, ਰੁਦਰਾ ਇੰਟਰਨੈਸ਼ਨਲ ਸਕੂਲ। ਦੇਖੋ, ਪਤਾ ਨਹੀਂ ਕੀ ਕੁਛ ਹੀ ਬਣੀ ਜਾਂਦਾ ਹੁਣ ਤਾਂ। ਤੇ ਅਸੀਂ ਹੁਣ ਇਸ ਟਾਈਮ ਫਿਰਦੇ ਹਾਂ ਜੀ Mohali ਸਿਟੀ ਸੈਂਟਰ। ਇੱਥੇ ਬਹੁਤ ਸੋਹਣੀਆਂ ਮਾਰਕੀਟਾਂ ਬਣੀਆਂ ਨਵੀਆਂ ਸਿਰੇ ਦੀਆਂ। ਆਹ ਦੇਖੋ, ਸਾਰੀ ਡਿਵੈਲਪਮੈਂਟ ਹੁਣ ਇਸ ਸਾਈਡ ਆ ਗਈ ਏਅਰਪੋਰਟ road ਤੇ। ਤੇ ਜਿੰਨਾ ਵੀ ਕਹਿ ਦਈਏ ਉਨਾ ਵਧੀਆ ਬਣਿਆ ਹੋਇਆ, ਉਨਾ ਖੂਬਸੂਰਤ ਬਣਿਆ ਹੋਇਆ, ਉਨੀ ਜ਼ਿਆਦਾ ਸਫਾਈ ਹੈ। ਤੁਸੀਂ ਵੇਖ ਲਓ, ਕਿਤੇ ਕੋਈ ਰੇਤਾ ਨਹੀਂ, ਕੋਈ ਮਿੱਟੀ ਘੱਟਾ ਕੁਛ ਨਹੀਂ, ਪੂਰਾ ਵਧੀਆ ਤੇ ਸੋਹਣਾ।
ਤੇ ਆਹ ਪੰਪ ਜਿਹੜਾ ਮੈਂ ਗੱਲ ਕਰਦਾ ਨਾ, ਪੰਪ ਵੀ ਉਹ ਸੀ ਜਿਹੜਾ ਬਾਹਰ ਵਾਂਗੂ ਬਣਿਆ ਹੋਇਆ, ਬਹੁਤ ਸੋਹਣਾ ਪੰਪ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਬਾਕੀ ਆਹ ਤਾਂ ਤੁਹਾਨੂੰ ਪਤਾ ਹੀ ਹੈ, ਵੱਡੀਆਂ ਵੱਡੀਆਂ ਬਿਲਡਿੰਗਾਂ ਇੱਥੇ ਬਣੀ ਜਾਂਦੀਆਂ, 24 ਘੰਟੇ ਕੰਮ ਚੱਲੀ ਜਾਂਦਾ ਹੈ, ਨਜ਼ਾਰੇਦਾਰ ਹੈ। ਜਿਹਨੇ ਦਾ ਵੀ ਪਹਿਲਾਂ ਜਦੋਂ ਬਣੀ ਬਣੀ ਯਾਰ ਸਿਟੀ ਪਲਾਟ ਲੈ ਲਏ, ਉਹਨਾਂ ਤੋਂ ਸਮਝ ਲਓ ਹੁਣ ਲਾਟਰੀ ਹੈ, ਨਜ਼ਾਰੇ ਲੈਂਦੇ ਆ ਬਈ ਉਹ ਤਾਂ। ਚਲੋ ਹੁਣ ਜਾਂਦੇ ਹਾਂ ਦੁਕਾਨ 'ਚ, ਵੇਹਣੇ ਆ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਅੰਦਰ ਕੀ ਕੁਛ ਹੈ। ਲਓ ਜੀ, ਕਰਦੇ ਆ ਐਂਟਰੀ ਦਸ਼ਮੇਸ਼ ਇਲੈਕਟ੍ਰੀਕਲ। ਲਓ ਜੀ, ਸੋਨੂੰ ਬਈ ਵਰਗੇ ਤਾਂ ਗਏ ਅੰਦਰ, ਆਪਣੀ ਐਂਟਰੀ ਥੋੜ੍ਹੀ ਲੇਟ ਹੋਊਗੀ। ਆ ਬਈ ਵਰਗਿਆਂ ਦੀ ਸ਼ਾਪ ਹੈ। ਆਹ ਦੇਖੋ, ਸਭ ਕੁਝ ਮਿਲਦਾ, ਝੂੰਬਰ ਤੋਂ ਲੈ ਕੇ ਹਰੇਕ ਚੀਜ਼ ਫੁੱਲ ਕੁਆਂਟੀਟੀ 'ਚ। ਆਹ ਦੇਖੋ, ਝੂੰਬਰ ਝੰਬਰ ਬਹੁਤ ਸੋਹਣੇ ਆ, ਦੇਖ ਕੇ ਐਂ ਜੀ ਕਰਦਾ ਲਾਹ ਕੇ ਲੈ ਜਾਈਏ। ਤੇ ਬਾਕੀ ਰੇਟ ਵੀ ਇਹਨਾਂ ਦੇ ਜਾਇਜ਼ ਆਏ, ਨਹੀਂ ਵੀ ਚੀਜ਼ ਵੇਖ ਕੇ ਡਰਨ ਵਾਲੀ ਗੱਲ ਨਹੀਂ। ਹਰੇਕ ਬੰਦਾ ਆਪਦੇ ਰੁਪਈਆਂ ਦੇ ਹਿਸਾਬ ਨਾਲ, ਆਪਦੇ ਬਜਟ ਦੇ ਹਿਸਾਬ ਨਾਲ ਚੀਜ਼ ਲਿਜਾ ਸਕਦਾ ਤੇ ਘਰੇ ਲੱਗੀ ਸੋਹਣੀ ਵੀ ਲੱਗੂਗੀ। ਦੇਖੋ, ਹੈ ਨਾ ਘੈਂਟ ਚੀਜ਼ਾਂ। ਆਹ ਦੇਖੋ ਦੋਸਤੋ, ਕਿੱਡੀ ਘੈਂਟ ਚੀਜ਼ ਹੈ ਇਹ। ਹੈਗੀ ਵਾਈਫਾਈ ਤੇ ਚੱਲਣ ਵਾਲੀ ਸੁੱਚ। ਤੁਸੀਂ ਘਰੋਂ ਬਾਹਰ ਬੈਠੇ ਹੋ ਤੇ ਰੇਂਜ 'ਚ ਹੋਣੇ ਚਾਹੀਦੇ ਆ, ਬਸ ਨਾਲ ਦੀ ਨਾਲ ਵਾਈਫਾਈ ਤੋਂ ਬੰਦ ਕਰ ਦਿਓ, ਔਨ ਕਰ ਦਿਓ। ਚਾਰ ਸੁੱਚਾਂ ਹੈ, ਦੇਖੋ ਤੁਸੀਂ, ਤੇ ਉਧਰ ਪਾਵਰ ਵਾਲੀ ਹੈ ਤੇ ਚਾਰ ਸੁੱਚਾਂ ਦੂਜੀਆਂ। ਬਾਕੀ ਤੁਹਾਨੂੰ ਇਹਦਾ ਬਾਕਸ ਦਿਖਾਉਣਾ ਮੈਂ। ਆਹ ਦੇਖੋ, ਕੰਪਨੀ ਵੀ ਚੰਗੀ ਹੈ। ਹਾਂ ਵੀ, ਹਾਂ, ਗੋਲਡ ਮੈਡਲ ਦੀ ਕੰਪਨੀ ਦੀ ਹੈ। ਤੇ ਦੇਖੋ ਤੁਸੀਂ ਕਿੱਡੀ ਘੈਂਟ ਚੀਜ਼ ਹੈ, ਗੋਲਡ ਮੈਡਲ। ਤੇ ਬਾਕੀ ਗਰੰਟੀ ਵਾਰੰਟੀ ਵੀ ਹੈ, ਰੇਟ ਵੀ ਜਾਇਜ਼ ਹੈ। ਨਵੀਆਂ ਚੀਜ਼ਾਂ ਆਈ ਜਾਂਦੀਆਂ ਦਿਨੋਂ ਦਿਨ ਤੇ ਸਿਰਾ ਕੰਮ ਹੈ। ਬਾਕੀ ਆਹ ਦੇਖੋ ਕਿੰਨੀਆਂ ਸੁੱਚਾਂ ਹੈ ਤੇ ਉਹ ਕਿੰਨੇ ਲੈਂਪ ਪਏ ਆ, ਉਹ ਦੇਖੋ, ਬਹੁਤ ਸੋਹਣਾ ਸੋਹਣਾ ਚੀਜ਼ਾਂ ਬਣੀਆਂ। ਦੋਸਤੋ, ਜਿਵੇਂ ਤੁਸੀਂ ਛੋਟੀ ਸੁੱਚ ਵੇਖੀ ਹੈ ਜਿਹੜੀ ਟੱਚ ਵਾਲੀ ਵਾਈਫਾਈ ਵਾਲੀ ਹੈ, ਤੇ ਹੁਣ ਤੁਹਾਨੂੰ ਆਹ ਦਿਖਾਉਣੇ ਆ। ਦੇਖੋ, ਇਹ ਵੀ ਉਸੇ ਕੰਪਨੀ ਦੀ ਹੈ। ਦੇਖੋ ਤੁਸੀਂ, ਵਾਹ ਜੀ ਵਾਹ। ਇਹਦੇ USB port ਵੀ ਹੈਗੇ ਆ। ਤੇ ਆਹ ਦੇਖੋ, ਇਹ ਐਂ ਕਰਕੇ ਫਿਕਸ ਹੋ ਜਾਂਦੀ ਹੈ, ਜੇ ਫਿਲਮਾਂ 'ਚ ਨਹੀਂ ਹੁੰਦੀ ਗੀ। ਤੇ ਚਾਰ ਹੀ ਸੁੱਚਾਂ ਇਹਦੇ ਹੈ। ਇਹ ਮਤਲਬ ਐਂ ਵੱਡੀ ਹੈ ਥੋੜ੍ਹੀ ਜਿਹੀ, ਉਹ ਪਾਵਰ ਵਾਲੀ ਹੈ, ਟੱਚ ਵਾਲਾ ਕੰਮ ਹੈ। ਹਾਂ, ਆਹ ਫੈਨ ਦਾ ਵੀ ਇਹ 'ਚ ਸ਼ਾਇਦ ਇਹਦੇ ਵਿੱਚ ਤੁਹਾਨੂੰ ਨਾ ਦਿਖੇ, ਹਾਂ ਨਹੀਂ ਹੈਗਾ ਹੋਵੇ, ਪਲੱਸ ਮਾਈਨਸ ਕਰਨ ਵਾਲਾ। ਤੇ ਬਾਕੀ ਪਾਵਰ ਵਾਲੀ ਨਾਲ USB ਹੈ। ਸਿਰਾ ਕੰਮ ਹੈ। ਚਾਰ ਸੁੱਚਾਂ, ਮਤਲਬ ਬੋਰਡ ਹੈ ਇਹ ਚਾਰ ਸੁੱਚਾਂ ਵਾਲਾ, ਬਹੁਤ ਘੈਂਟ ਚੀਜ਼ ਹੈ। ਪਲੱਗਾਂ ਦੀ ਥਾਂ ਤੇ ਇੱਥੇ USB ਲੱਗ ਜਾਂਦੀ ਹੈ। ਸਿਰਾ ਕੰਮ ਹੈ, ਸਿਰਾ, ਜਿੰਨਾ ਵੀ ਕਹਿ ਦਈਏ। ਟੈਕਨੋਲੋਜੀ ਦਿਨੋਂ ਦਿਨ ਵੱਧਦੀ ਜਾਂਦੀ ਹੈ। ਔਰ ਰਿੰਗ ਲਾਈਟਾਂ ਦੇਖੋ ਕਿੱਡੀਆਂ ਸੋਹਣੀਆਂ। ਇਹਨਾਂ ਥੱਲੇ ਫੋਟੋ ਫੋਟੋ ਖਿੱਚੀ ਹੋਈ ਨਾ ਤੁਹਾਨੂੰ ਬਈ, ਬਹੁਤ ਸੋਹਣੀ ਆਉਂਦੀ ਹੈ ਕਿ ਨਹੀਂ?
ਹਾਂਜੀ।
ਹਨਾ, ਬੰਦੇ ਦੀ ਸ਼ਕਲ ਹੀ ਚੇਂਜ ਕਰ ਦਿੰਦੀਆਂ। ਸੱਚੀ ਗੱਲ ਹੈ ਨਾ ਇਹ?
ਹਾਂ।
ਬਾਕੀ ਬਈ ਆ ਵੇਖੋ ਸਰਦਾਰ ਭਰਾਵਾਂ ਦੀ ਦੁਕਾਨ ਆਪਣੇ, ਬਾਈ ਵਰਗੇ ਦੋ ਭਰਾ, ਸਿਰਾ ਕੰਮ ਆ, ਸਿਰਾ ਜਿੰਨਾ ਵੀ ਕਹਿ ਲਈਏ, ਹਨਾ ਜੀ? ਕੁਝ ਹੋਰ ਕਹਿਣਾ ਚਾਹੁੰਦੇ ਆ?
ਬਸ।
ਦੇਖ ਲਓ।
ਕਿਹੜਾ ਦੇਸੀ ਹੈ, ਬ੍ਰਾਂਡਡ ਹੈ?
ਸੋਨੂੰ ਵੀ ਥੋੜ੍ਹਾ ਜਿਹਾ ਬਿਜੀ ਨੇ, ਕੋਈ ਨਹੀਂ ਕਰ ਲੈਣ ਦਾ ਕੰਮ, ਆਪਣਾ ਕੰਮ ਹੀ ਕਰੀ ਜਾਂਦੇ ਆ।
ਬ੍ਰਾਂਡਡ ਤੂੰ ਹੀ ਦੇ ਦਿਓ ਫਿਰ ਬ੍ਰਾਂਡ।
ਦੋਸਤੋ, ਆਹ ਤੁਹਾਨੂੰ ਪੱਖੇ ਦਿਖਾਏ ਸੀ ਪਹਿਲਾਂ ਵਾਲੀ ਵੀਡੀਓ ਵਿੱਚ ਮੈਂ। ਜਿਵੇਂ ਜਿਵੇਂ ਆਪਣਾ ਨੌਲੇਜ ਮਿਲਦੀ ਉਵੇਂ ਪਤਾ ਲੱਗਦਾ ਆਹ ਪੱਖੇ ਵੀ ਰਿਮੋਟ ਤੇ ਆ। ਹੁਣ ਗਾਂਹ ਨੂੰ ਪਤਾ ਨਹੀਂ ਕੀ ਕੁਛ ਰਿਮੋਟ ਤੇ ਆ ਜਾਊਗਾ, ਟੈਕਨੋਲੋਜੀ ਵਧੀ ਜਾਂਦੀ। ਮੈਂ ਵੈਸੇ ਸੁਣਿਆ ਤਾਂ ਸਾਰਾ ਕੁਛ ਹੀ ਸੀਗਾ ਵੀ ਵਾਈਫਾਈ ਤੇ ਵੀ ਆਉਂਦਾ, ਰਿਮੋਟ ਤੇ ਵੀ ਆਉਂਦਾ, ਐਂ ਨਹੀਂ ਵੀ ਆਪਾਂ ਕਿਹੜਾ ਝੁੱਡੂ ਆ, ਪਰ ਐਂ ਵੀ ਦੇਖਿਆ ਅੱਜ ਪਹਿਲੀ ਵਾਰੀ ਹੈ ਤੇ ਥੋੜ੍ਹਾ ਜਿਹਾ ਵੀ ਮਤਲਬ ਵਧੀਆ ਲੱਗਿਆ ਵੀ ਜਿਹੜੀਆਂ ਚੀਜ਼ਾਂ ਬਾਹਰਲੇ ਮੁਲਕਾਂ 'ਚ ਮਿਲਦੀਆਂ ਆਪਣੇ india 'ਚ ਮਿਲ ਰਹੀਆਂ, ਪੰਜਾਬ 'ਚ ਮਿਲ ਰਹੀਆਂ, ਬਹੁਤ ਵਧੀਆ ਗੱਲ ਹੈ। ਉਹ ਵੀ ਵਾਜਬ ਰੇਟ 'ਤੇ ਮਿਲਦੀਆਂ ਜ਼ਰੂਰ ਹੋਣਗੀਆਂ, ਬਹੁਤ ਹਾਈ ਰੇਟ 'ਤੇ ਮਿਲਦੀਆਂ, ਪਰ ਵਾਜਬ ਰੇਟ 'ਤੇ, ਬਹੁਤ ਘੱਟ ਰੇਟ 'ਤੇ ਯਾਰ, ਨਾਮ ਮਾਤਰ ਹੀ। ਤੁਸੀਂ ਇਹ ਲਾ ਲਓ ਹਿਸਾਬ ਵੀ 1500 2000 ਤੋਂ ਵਧੀਆ ਜਿਹੜੀ ਵਾਈਫਾਈ ਵਾਲੀ ਹੈ ਸੁੱਚ ਉਹ ਮਿਲ ਜਾਂਦੀ ਹੈ। ਤੇ ਬਾਕੀ ਆਏਂ ਆ ਵੀ ਹੋ ਸਕਦਾ ਤੁਸੀਂ ਦੇਖੀਆਂ ਹੋਣ, ਹੋ ਸਕਦਾ ਹੁਣ ਮੰਨ ਲਓ ਆਪਾਂ ਨੂੰ ਜਿੰਨੇ ਵੀ ਜਾਣੇ ਵਹਿੰਦੇ ਆ ਯਾਰ, ਮੰਨ ਲਓ ਉਦਾਹਰਨ ਤੌਰ 'ਤੇ 100 ਜਾਣਾ ਆਪਾਂ ਨੂੰ ਵੇਂਹਦਾ ਹੈ, 1000 ਵੇਂਹਦਾ ਹੈ, ਜੇ 100 ਵਿੱਚੋਂ 100 ਜਾਣੇ ਨੂੰ ਵੀ ਨਹੀਂ ਪਤਾ, ਉਹਨੂੰ ਵੀ ਆਪਣੀ ਵੀਡੀਓ ਥਰੂ ਪਤਾ ਲੱਗ ਗਿਆ ਤਾਂ ਬਹੁਤ ਵੱਡੀ ਗੱਲ ਆ, ਆਪਾਂ ਇਸ ਚੀਜ਼ 'ਚ ਖੁਸ਼ੀ ਮਹਿਸੂਸ ਕਰਦੇ ਹਾਂ। ਠੀਕ ਆ, ਤੁਸੀਂ 900 ਜਾਣਾ ਜਾਂ 90 ਜਾਣੇ ਵੇਂਹਦੇ ਹੋਵੋਗੇ, 10 ਜਣੇ ਨਹੀਂ ਵੇਂਹਦੇ ਹੋਣੇ, ਮਤਲਬ ਉਹਨਾਂ ਨੇ ਦੇਖੀ ਨਹੀਂ ਹੋਣੀ ਕਦੇ ਵਿਚਾਰਿਆਂ ਨੇ, ਤੋ ਅੱਜ ਦੇਖ ਤਾਂ ਲੈਣਗੇ। ਸਪੈਸ਼ਲ ਨਾ ਜਮਾਂ ਨੇੜ ਦੀ ਲੈ ਕੇ ਆਇਆ ਮੈਂ, ਦਿਖਾ ਕੇ ਤੁਹਾਨੂੰ, ਬਹੁਤ ਸੋਹਣਾ ਬਣਿਆ ਹੋਇਆ, ਬਸ ਆਈਂ ਸੇਮ ਡਿੱਟੋ ਬਾਹਰ ਬਣੇ ਹੋਏ ਪੰਪ। ਦੋਸਤੋ, ਤੁਸੀਂ ਅਮਰੀਕਾ ਵਾਲੇ ਵਰਲਡ ਟ੍ਰੇਡ ਸੈਂਟਰ ਦਾ ਨਾਂ ਤਾਂ ਸੁਣਿਆ ਹੀ ਹੋਣਾ, ਕਹਿੰਦੇ ਆ ਵੀ ਇਹ ਬਿਲਡਿੰਗ ਉਹਨਾਂ ਦੀ ਹੈ। ਆਹ ਦੇਖੋ, ਦੇਖ ਲਓ ਕੀ ਕੁਛ ਆ ਰਿਹਾ ਹੈ। ਬਾਕੀ ਦੋਸਤੋ, ਅਸੀਂ ਹੋ ਗਏ ਸੀ ਵਿਹਲੇ ਤੇ ਆਹ ਫਿਰ ਖੰਜੂਰਾਂ ਆ ਗਈਆਂ। ਖੰਜੂਰਾਂ ਵੇਖ ਕੇ ਮੈਨੂੰ ਪਿੰਡ ਬਾਦਲ ਦੀ ਯਾਦ ਆ ਜਾਂਦੀ ਹੈ ਤੇ ਪਿੰਡ ਬਾਦਲ ਤੋਂ ਮੈਨੂੰ ਯਾਦ ਆ ਜਾਂਦੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਤਰੱਕੀ ਦਾ ਦੂਜਾ ਨਾਂ ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ, ਬਾਦਲ। ਬਾਕੀ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਘਰਾਂ ਨੂੰ, ਕਿਉਂਕਿ ਜਾ ਕੇ ਸੋਨੂ ਬਾਈ ਨੇ ਫਿਟਿੰਗ ਵਾਲਾ ਸਮਾਨ ਹੁਣੇ ਫਿੱਟ ਕਰਨਾ ਕਹਿੰਦਾ, ਤੇ ਤਾਂ ਕਰਕੇ। ਤੇ ਅੱਜ ਜਿਹੜਾ ਭੂੰਡ ਕਿਰਾਇਆ ਸੀ ਸਾਨੂੰ ਜਾਇਜ਼ ਰੁਪਈਆਂ 'ਚ ਮਿਲ ਗਿਆ, ਉਹ ਐਪ ਦੀ ਸਾਨੂੰ ਲੋੜ ਨਹੀਂ ਪਈ, ਕਿਉਂਕਿ ਅਸੀਂ ਵੀ ਇਸ ਟਾਈਮ ਦੂਰ ਸੀ ਉੱਥੋਂ। ਉਦੋਂ ਸਾਡੇ ਤੋਂ ਉਹਨੇ 350 ਰੁਪਏ ਲਿਆ ਸੀ, 360 ਰੁਪਏ, ਤੇ ਅੱਜ ਸਿਰਫ 400 ਦੇ ਵਿੱਚ ਅਸੀਂ ਮਤਲਬ ਉੱਥੋਂ ਤੱਕ ਦਾ ਸਫ਼ਰ ਭੂੰਡ ਦੇ ਥਰੂ ਤੈਅ ਕਰਾਵਾਂਗੇ ਸਾਡੇ ਸਮਾਨ ਨੂੰ। ਚਲੋ, ਤੇ ਬਾਕੀ ਪਹੁੰਚ ਕੇ ਕਰਦੇ ਹਾਂ ਗੱਲਬਾਤ। ਓਕੇ ਦੋਸਤੋ। ਲੈ ਵੀ ਲੱਖੇ, ਚੱਲ ਚੱਲ ਚੱਲ। ਲੱਖੇ ਨੇ ਗੱਲ ਨਹੀਂ ਸੁਣਨ ਦਿੱਤੀ ਸੀ, ਮੈਂ ਰਿਪੀਟ ਕਰ ਦਿੰਦਾ ਵੀ ਲੈਂਟਰ ਦੀ ਤਿਆਰੀ ਹੈ, ਗਾਂਹ ਰੱਬ ਦੇ ਆਸਰੇ ਹੈ। ਜੇ ਮੀਂਹ ਨਾ ਆਇਆ ਤਾਂ ਲੈਂਟਰ ਉਨੀ ਜਲਦੀ ਪੈ ਜਾਊਗਾ, ਜੇ ਮੀਂਹ ਆ ਗਿਆ ਤੁਹਾਨੂੰ ਪਤਾ ਫਿਰ ਤਾਂ ਰੁਕਣਾ ਹੀ ਪਊ, ਹੱਲ ਹੀ ਕੋਈ ਨਹੀਂ। ਹੁਣ ਪਰਮਾਤਮਾ ਦੇ ਹੱਥ ਵੱਸ ਹੈ ਵੀ ਮੀਂਹ ਆਉਂਦਾ ਕਿ ਨਹੀਂ ਆਉਂਦਾ। ਜੇ ਨਾ ਆਇਆ ਤਾਂ ਪਰਮਾਤਮਾ ਮਿਹਰ ਕਰੇ, ਇੱਕ ਅੱਧੇ ਦਿਨ ਚ ਲੈਂਟਰ ਪੈ ਜਾਊਗਾ। ਬਸ ਮੌਸਮ ਸਹੀ ਰਵੇ, ਇੱਕ ਦਿਨ ਰਹਿ ਜੇ ਬਸ ਵਾਧੂ ਹੈ। ਤੇ ਬਾਕੀ ਲੱਖਾ ਹੀ ਲੱਗੇ ਹੋਏ ਆ ਤੇ ਇੱਧਰ ਬਾਈ ਵਰਗੇ ਲੱਗੇ ਹੋਏ ਆ। ਆ ਤੁਹਾਨੂੰ ਦਿਖਾਉਣਾ ਬਾਈ ਮਿੰਟ 'ਚ ਹੀ ਕੜੇ ਬਣਾਉਂਦਾ। ਚੱਲ ਬਾਈ, ਚੱਲ ਬਾਈ। ਇਹ ਪੌੜੀਆਂ ਵਾਲੇ ਕੜੇ ਲੱਗਦੇ ਮੈਨੂੰ ਹਨਾ, ਹੋਰ ਆ ਇਹ ਜਾਲ ਦੇ ਇਹ ਵੀ ਐਂ ਕਿਵੇਂ ਵਿੰਗੇ ਜੇ ਕਿਉਂ ਹੁੰਦੇ ਇਹ?
ਇਹ ਚੇਅਰ ਹੈ ਜੀ ਜਾਲ ਨੂੰ ਉਠਾਉਣ ਵਾਸਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ, ਸਮਝ ਗਿਆ ਮੈਂ।
ਚੇਅਰ ਹੈ ਜੀ ਇਹ।
ਚੇਅਰ, ਕੁਰਸੀ। ਚਲੋ ਲੱਖੇ ਜੀ, ਕਰੋ ਸਟਾਰਟ। ਚੰਗਾੜੇ ਪੈਣਗੇ।